ਕਿੱਥੋਂ ਆਏ ਮੱਤਾ ਜੀ ਕਹਿੰਦੇ ਕਿੰਦਾ ਦਾ ਲੱਗਦਾ ਪਿਆ ਬਹੁਤ ਵਧੀਆ ਲੱਗਿਆ ਬਹੁਤ ਜੀਗੇਟ ਆਏ ਆ ਤੇ ਹਰ ਹਰ ਮਹਾਦੇਵ ਸਭ ਨੂੰ ਅਜਲ ਮਿਲਣ ਦਾ ਬਹੁਤ ਬਹੁਤ ਸ਼ੁਕਰ ਆਮਦਾ ਹੈ ਜੀudevraj ਜੀ ਅੱਜ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਤਾਂ ਕਿੰਦਾ ਦੀ ਖੁਸ਼ੀ ਲੱਗਿਆ ਜੀ ਕਿਰਪਾ ਉਹਦੇ ਨਾਲ ਜੀ ਦੀ ਕਿ ਉਹਨਾਂ ਨੇ ਸਾਨੂੰ ਇੱਕ ਉੱਦਮ ਦਿੱਤਾ ਤੇ ਹੀ ਇਧਰ ਆ ਕੇ ਉਹਨਾਂ ਦੇ ਚਰਨਾਂ 'ਚ ਆਤਮਸਤ ਪਹੇੜਾ ਬੜਾ ਆਨੰਦ ਆਇਆ ਜੀ ਵੀ ਉਹਨੂੰ ਸ਼ਾਂਤੀ ਮਿਲੀ ਹੈ ਜੀ ਪਰ ਕਿੱਦਾਂ ਦੀ ਕਾਰਤਿਕ ਸਵਾਮੀ ਦੀ ਪੂਜਾ ਹੁੰਦੀ ਆ ਜਾਂ ਫਿਰ ਕੀ ਮਨੋਕਾਮਨਾ ਲਾ ਕੇ ਆਇਆ ਹੋਣਾ ਮਨੋਕਾਮਨਾ ਬਸ ਸੀ ਆਪਾਂ ਆਪਣੇ ਬਟਾਲਾ ਸ਼ਹਿਰ ਵਾਸਤੇ ਦੁਆ ਕਰਦੇ ਆ ਕਿ ਉੱਥੋਂ ਦਾ ਮਾਹੌਲ ਜਿੱਦਾਂ ਪਿੱਛੇ ਜੀ ਕੁਝ ਖਰਾਬ ਹੋਇਆ ਸੀ ਬਾਬਾ ਜੀ ਦੇ ਨਾਮ ਦੇ ਚਰਨਾਂ 'ਚ ਬੇਨਤੀ ਹੈ ਕਿ ਮਾਹੌਲ ਠੀਕ ਹੋਵੇ ਸਾਰੇ ਲੋਕ ਮੇਲ ਵਰਤਨ ਮਤਲਬ ਆਪਸੀ ਪ੍ਰੇਮ ਭਾਈਚਾਰੇ ਨਾਲ ਰਹਿਣ ਔਰ ਕੋਈ ਵੀ ਇੱਥੇ ਅਜਿਹੀ ਘਟਨਾ ਨਾ ਵਾਪਰੇ ਜਿਹੜੀ ਸਾਨੂੰ ਮਨਾਂ ਨੂੰ ਖੇਸ ਪਹੁੰਚਾਏ ਇਹ ਸਾਡੀ ਬਾਬਾ ਭੋਲੇनाथ ਜੀ ਦੇ ਚਰਨਾਂ 'ਚ ਬੇਨਤੀ ਆ ਬਾਬਾ ਕਾਰ्तिक ਜੀ ਦੇ ਚਰਨਾਂ 'ਚ ਬੇਨਤੀ ਹੈ ਜੀ ਅਸਨ ਨੰਮ ਜੇ ਲਿਰਾ ਕਿੰਨਾਂ ਦੇ ਲੋਕਾਂ 'ਚ ਉਤਸ਼ਾਹ ਉਸੀ ਤੇ ਕਿਹਾ ਜਾਵੇ ਤੇ ਇਸ ਮੇਲੇ ਦਾ ਇਤਿਹਾਸ ਬਾਰੇ ਜਾਣਕਾਰੀ ਅੱਜ ਅੰਮ੍ਰਿਤਾਲ ਨੌਮੀ ਦਸਵੀ ਦਾ ਪਹਿਲਾ ਦਿਨ ਨੌਮੀ ਦਾ ਅੱਜ ਸ਼ੁਰੂ ਹੋਇਆ ਹੈ ਅਰਾਜलेश्वर ਮੰਦਿਰ ਕਾਰਸਵਾਡ ਡਰੈਸ ਨੇ ਸੰਗਤ ਵਾਸਤੇ ਬੂਰੇ ਇੰਤਜ਼ਾਮ ਕੀਤੇ ਹਨ ਲੋਕੀ ਬੜੀ ਛਰਜਾ ਨਾਲ ਰਾਤ 2 ਵਜੇ ਤੋਂ ਮੰਦਰ ਦੇ ਵਿਚਾਰ ਰਹੇ ਨੇ ਔਰ ਪਵਿੱਤਰ ਸਰੋਵਰ ਦਾ ਸਨਾਨ ਕਰ ਰਹੇ ਆ ਔਰ ਅੱਜ ਦਾ ਜਿਹੜਾ ਮਕਤਬ ਆ ਉਹ ਸਾਰੀ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਵੀ ਇਸ ਕਾਰਤਿਕ ਮੰਦਰ ਦੇ ਵਿੱਚ ਕਾਰਤਿਕ ਗਵਾਨ ਆਜਾ ਲਿਆ ਆ ਜਦੋਂ ਕਿ ਉਹਨਾਂ ਦੇ ਮਾਤਾ ਪਿਤਾ ਨੇ ਕਲਾਸ਼ ਦੇ ਵਿੱਚ ਪ੍ਰਥਮ ਪੂਜਾ ਦਾ ਅਧਿਕਾਰ ਦੇਣਾ ਸੀ ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਜਿਹੜਾ ਸਾਰੀ ਪ੍ਰਿਥਵੀ ਦਾ ਚੱਕਰ ਲਾ ਕੇ ਆਊਗਾ ਉਹਨੂੰ ਹੀ ਪ੍ਰਥਮ ਪੂਜਾ ਦਾ ਅਧਿਕਾਰ ਦਿੱਤਾ ਜਾਏਗਾ ਔਰ ਇਹ ਆਦੇਸ਼ ਸੁਣ ਕੇ ભગવાન ਕਾਰਦਿਕ ਸਵਾਮੀ ਆਪਣੀ ਮੋਰ ਦੀ ਸਵਾਰੀ ਤੇ ਚੱਲ ਪਏ ਔਰ ਜਦੋਂ ਗਣੇਸ਼ ਜੀ ਦੀ ਜਿਤਗੀ ਸਵਾਰੀ ਉਹਨਾਂ ਦੀ ਚੂਹੇ ਦੀ ਸੀ ਨਾਰਦ ਜੀ ਨੇ ਕਿਹਾ ਵੀ ਤੁਸੀਂ ਕਿੱਥੇ ਜਾਓਗੇ ਤੁਸੀਂ ਆਪਣੇ ਮਾਤਾ ਪਿਤਾ ਦਾ ਇੱਥੇ ਚੱਕਰ ਲਾ ਲਓ ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਏ ਜਦੋਂ ਕਿ ਨਾਰਦ ਜੀ ਜੋ ਇਹ ਗੱਲ ਸੁਣਦੇ ਹੀ ਉਹਨਾਂ ਨੇ ਭਗਵਾਨ ਗਣੇਸ਼ ਨੇ ਆਪਣੇ ਮਾਤਾ ਪਿਤਾ ਦਾ ਚੱਕਰ ਲਾ ਲਿਆ ਔਰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਗਿਆ ਉਸ ਸਮੇਂ ભગવાન ਕਾਰ्तिकेय ਸਵਾਮੀ ਇਸ ਪਵਿੱਤਰ ਜਗ੍ਹਾ ਤੇ ਵਿਸ਼ਰਾਮ ਕਰ ਰਹੇ ਸੀ ਜਦੋਂ ਕਿ ਨਾਲਜ ਜੀ ਦੇ ਆ ਗਏ ਉਹਨਾਂ ਨੂੰ ਕਿ ਪ੍ਰਥਮ ਪੂਜਾ ਦਾ ਅਧਿਕਾਰ ਜਿਹੜਾ ਮਨੈਜ ਜੀ ਨੂੰ ਪਰਕਲਾਸ ਚ ਦੇ ਦਿੱਤਾ ਗਿਆ ਇੱਥੇ ਰੂਸਟ ਹੋ ਗਿਆ ਔਰ ਅਜਨ ਹੋ ਗਿਆ ਅੱਜ ਦੇ ਦਿਨ 30 ਕੋਟੀ ਦੇਵਤਾ ਇੱਥੇ ਆ ਕੇ ભગવાન ਕਾਰ्तिकेय ਸਵਾਮੀ ਨੂੰ ਮੰਨਵਾਸੀ ਆਏ ਲੇਕਿਨ ਉਹ ਕਲਾਸ ਜਾਣ ਵਾਸਤੇ ਨਹੀਂ ਮੰਨੇ ਔਰ ਉਹ ਇੱਥੇ ਅਜਨ ਹੋ ਗਿਆ ਪਰਬਗਾਨ ਬੋਲੇ ਸ਼ੰਕਰ ਨੇ ਉਹ ਰਤਵਾਰ ਦਿੱਤਾ ਇਹ ਹਰ ਸਾਲ 33 ਕੋਟੀ ਦੇਵਤਾ ਇੱਥੇ ਆਉਂਦੇ ਔਰ ਪੂਰੇ ਤਰਸ ਸਰੋਵਰ ਦੇ ਵਿੱਚ ਸਮਾਨ ਕਰਨ ਅੱਜ ਦੇ ਦਿਨ ਦੂਰ ਦੂਰ ਤੋਂ ਸੰਗਤ ਆ ਰਹੀਆਂ ਨੇ ਆਪਣੀਆਂ ਬਨੋ ਕਾਬਲਾ ਲੈ ਕੇ ਆ ਰਹੀਆਂ ਔਰ ਮਗਾਨ ਉਹਨਾਂ ਦੀਆਂ ਪੂਰੀਆਂ ਕਰਨ ਅਸੀਂ ਅਚਲੇਸ਼ਵਰ ਮੰਦਿਰ ਘਾਰਜਾ ਟ੍ਰਾਂਸਫਰੋਂ ਭਗਵਾਨ ਨੂੰ ਪ੍ਰਾਰਥਨਾ